2 1 2 1.
ਇਹ ਕਿੱਦਾਂ ਨਾ ਦਊ, ਉਹਦੀ ਜਾਨ ਨਾ ਕੱਢੂ ਮੈਂ। ਪੈਸੇ ਨਾ ਦਊਗੀ, ਪੈਸੇ ਲੈ ਕੇ ਕਿੱਥੇ ਜਾਣਾ ਇਹਨੇ?
ਜਾਨ ਕੱਢਿਆ ਫਿਰ ਮਿਲ ਜਾਣਗੇ ਸਾਨੂੰ।
ਮੈਂ ਉਹ ਡਾਇਲੌਗ ਬੋਲ।
2 1.
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਕਰੋਗੇ ਠੀਕ ਹੀ ਆ।
ਨਹੀਂ, ਪੈਸੇ ਜਿਹੜੇ ਆ ਨਾ ਉਹਦੇ ਸੰਗ 'ਚ ਬਾਂਹ ਪਾ ਕੇ ਨਾ ਕੱਢੂ ਇੱਥੇ ਸੰਦੀਪ।
2 1.
ਮੰਮੀ, ਮੈਂ ਉਹਨੂੰ ਸਮਝਾ ਕੇ ਆਈ ਆ ਕਿ ਪੈਸੇ ਦੇ ਦੇ, ਤੈਨੂੰ ਜਾਨ ਨੂੰ ਵੱਧ ਕੇ ਪੈਸੇ ਪਿਆਰੇ ਆ।
ਕੀ ਆਂਦੀ ਫਿਰ?
ਉਹ ਕਹਿੰਦੀ ਇਹੋ ਗੱਲ ਕਰੀ ਜਾ।
ਲੈਣਾ ਹੀ।
ਬਾਕੀ ਜਿੱਦਾਂ ਤੁਸੀਂ ਕਰਨਾ ਨਾ, ਹਾਸੇ ਕਾਹਤੋਂ ਜਾਂਦੇ?
2 1.
ਬਾਕੀ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਉਦਾਂ ਹੀ ਕਰਨਾ ਤੁਸੀਂ।
ਮੈਂ ਥੋੜਾ ਲੈਣੀ ਆ।
ਉਹਨੇ ਹੁਣ ਨਾ ਉਹਨੂੰ ਬੰਨ ਦਿੱਤਾ ਵਾ ਨਾ, ਉਹਨੇ ਹੋਰ ਤਾਂ ਚੜਨਾ ਵਾ।
ਤਾਂ ਚੜੂਗੀ ਨਾ ਤਾਂ ਆਪਣੇ ਤੈਨੂੰ ਮੈਂ ਗੱਲ ਦੱਸਦਾ, ਪਛਤਾਊਗੀ ਏਦਾਂ ਕਰਕੇ।
ਚੱਲ ਤੁਸੀਂ ਮਾਸੀ ਨੂੰ ਫੋਨ ਕਰੋ, ਕੀ ਕਹਿੰਦੀ ਆ।
ਕੋਈ ਨਹੀਂ, ਮੈਂ ਮਾਸੀ ਨੂੰ ਫੋਨ ਕਰਦੀ ਤੇ ਮੈਨੂੰ ਚਾਹ ਦਾ ਕੱਪ ਬਣਾ ਕੇ ਦੇ, ਮੇਰਾ ਸਿਰ ਬੜਾ ਪੀੜ ਹੁੰਦਾ।
2 1.
ਜੇਕਰ ਤੁਹਾਨੂੰ ਪੁਲਿਸ, ਸੀਬੀਆਈ, ਕਸਟਮ ਜਾਂ ਜੱਜਾਂ ਦੇ ਅਣਜਾਣ ਨੰਬਰਾਂ ਤੋਂ ਵੀਡੀਓ ਕਾਲਾਂ ਆਉਂਦੀਆਂ ਹਨ ਤਾਂ ਡਰੋ ਨਾ।
ਹੈਲੋ।
ਸਤਿ ਸ਼੍ਰੀ ਅਕਾਲ।
ਤੇ ਫਿਰ ਉਹਦਾ ਪਤਾ ਲੈਣ ਚੱਲ ਗਈ ਹਸਪੀਟਲ ਤੇ ਕਿੰਨੇ ਦਿਨ ਉਹਦੇ ਕੋਲ ਰਹਿਣਾ ਪਿਆ।
ਦੁਬਾਰਾ ਇੱਥੋਂ।
ਬੋਲਿਓ।
ਹੈਲੋ।
ਭਲਾ।
ਹੈਲੋ।
ਬੋਲੀ ਜਾਇਓ, ਬੋਲੀ ਜਾਇਓ।
ਹੈਲੋ।
ਚੱਲ ਹੁਣ।
ਲੈ ਦੱਸ।
ਪਤਾ ਲੱਗ ਜਾਊਗਾ ਵੀ ਆਹ ਕੰਮ ਕੀਤਾ ਇਹਨਾਂ ਨੇ।
ਆਂਢ ਗੁਆਂਢ ਕੀ ਪਤਾ ਲੱਗ ਜੂਗਾ? ਮੈਂ ਨਾ ਦੱਸੂਗੀ ਆਂਢ ਗੁਆਂਢ ਲੋਕਾਂ ਨੂੰ ਵੀ ਸਾਨੂੰ ਇਦਾਂ ਡਰਾਵੇ ਦਿੰਦੀ ਫਿਰਨ ਡਈ ਆ, ਆਂਦੀ ਆ ਵੀ ਪੈਸੇ ਸਾਰੇ ਖੜ ਕੇ ਤੇ ਮੈਂ ਭੈਣ ਨੂੰ
2 1.
ਰਮਨ, ਕੁੜੀ ਦਾ ਤੁਸੀਂ ਕੁਝ ਨਹੀਂ ਵੱਲ ਵਾ, ਜਿਹੜੇ ਤੁਸੀਂ ਕੰਮ ਕਰਨ ਡੇ ਜੇ ਨਾ, ਤੁਹਾਡੇ ਵਾਸਤੇ ਚੰਗੇ ਨਹੀਂ ਆਏ, ਇਹ ਤੁਹਾਨੂੰ ਮੈਂ ਦੱਸਦਾ।
ਭੈਣ ਜੀ, ਤੁਸੀਂ ਗਏ, ਮੈਂ ਭੈਣ ਜੀ ਨੂੰ ਫੋਨ ਕਰਦਾ। 2 1.
ਆਓ ਚੱਲੀਏ ਘਰ ਤੇ ਰੋਟੀ ਖਾਓ, ਕਿੰਨਾ ਦਿਨ ਚੜ ਗਿਆ ਵਾ ਤੇ ਰੋਟੀ ਤੁਸੀਂ ਖਾਧੀ ਨਹੀਂ ਅਜੇ ਤੱਕ।
ਰਮਨ, ਘਰ ਜਾਣ ਨੂੰ ਤੇ ਮੇਰਾ ਦਿਲ ਨਹੀਂ ਕਰਦਾ, ਤਾਂ ਹੀ ਤੇ ਰਾਤੀ ਮੈਂ ਹਵੇਲੀ ਸੁੱਤਾ ਸੀ ਤੇ ਤੂੰ ਕਹਿਣ ਡਈ ਘਰ ਆ ਜਾਓ। ਜਿਹੜੇ ਤੁਸੀਂ ਕੰਮ ਕਰਦੇ ਫਿਰਦੇ।
ਏਸੀ ਕਿੰਨਾ ਵਧੀਆ ਲੱਗਦਾ ਵਾ।
ਤੇ ਫਿਰ ਮੈਨੂੰ ਹਸਪੀਟਲ ਰਹਿਣਾ ਪਿਆ ਉਹਦੇ ਕੋਲ।
ਹੁਣ ਠੀਕ ਵਾ?
ਹਾਂ ਹਾਂ, ਠੀਕ ਹੈ ਹੁਣ, ਫਰਕ ਹੈ ਹੁਣ।
ਚੱਲ ਜੇ ਹੋਰ ਠੀਕ ਵਾ ਨਾ ਹੁਣ।
ਹਾਂ ਹਾਂ।
2 1.
ਨਾ ਮੇਰੀ ਠੀਕ ਨਹੀਂ ਤੇ ਉਹਦਾ ਹੋਇਆ ਸੀ ਆਪਰੇਸ਼ਨ।
1 1.
ਠੰਡੀ ਬੜੀ ਹੈ।
1 ਸਟਾਰਟ।
ਰਮਨ ਤੇ ਤੇਰੀ ਗੱਲ ਠੀਕ ਆ, ਪਰ ਨਾ ਕਿਤੇ ਨਾ ਕਿਤੇ ਨਾ ਕਿਸੇ ਮਨ ਚ ਆ ਹੀ ਜਾਂਦੀ ਹੈ ਕਿ ਕਿਤੇ ਅਸੀਂ ਇਹਦੇ ਨਾਲ ਧੱਕਾ ਤਾਂ ਨਹੀਂ ਕਰਨ ਦੇ।
ਭੈਣ ਜੀ।
ਰਮਨ, ਭਾਜੀ ਕਿੱਥੇ ਗਏ ਆ?
ਉਹ ਵੀ ਇੱਥੇ ਬਾਹਰ ਹਵੇਲੀ ਵਾਲੀ ਆ ਭੈਣ ਜੀ।
ਅੱਛਾ, ਉਹਨਾਂ ਨੇ ਕਿਹਾ ਕੋਈ ਕੁਝ? ਹਾਏ, ਅੜ ਗਿਆ ਇਹ ਕੰਮ ਫਿਰ।
ਉਹਨਾਂ ਕੀ ਕਹਿਣਾ।
ਰਮਨ, ਭਾਜੀ ਕਿੱਥੇ ਗਏ ਆ? ਉਹ ਨਹੀਂ ਦਿਸੇ।
2 1।
ਰਮਨ, ਭਾਜੀ ਕਿੱਥੇ ਆ? ਉਹ ਨਹੀਂ ਦਿਸਣ ਦੇ।
ਭੈਣ ਜੀ, ਹਵੇਲੀ ਵੱਲ ਵਾ ਉਹ ਤੇ।
ਅੱਛਾ।
ਪਤਾ ਸੀ ਵੀ ਫੋਨ ਲੱਗੇ ਹੋਇਆ ਤੇ ਬੁਲਾਣੇ ਕਰ ਦੇਣਾ ਵਾ।
ਆਹੋ ਆਹੋ, ਇਹ ਵੀ ਗੱਲ ਠੀਕ ਹੈ। ਤੇ ਦਲਜੀਤ ਫਿਰ ਕੀ ਕਹਿੰਦਾ ਹੈ?
ਦਲਜੀਤ ਹੁਣੀ ਤੇ ਦੋਵੇਂ ਜੀ ਮੇਰੇ ਵੱਲੋਂ।
ਹੁਣ ਮੈਂ ਆ ਗਈ ਨਾ, ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਆਪੇ ਜਾ ਕੇ ਕਰਨੀ ਗੱਲ।
ਭੈਣ ਜੀ, ਤਾਂ ਹੀ ਤੇ ਮੈਂ ਤੁਹਾਨੂੰ ਸੱਦਿਆ, ਫੇਰ ਵੀ ਆਪਣੇ ਭੈਣ ਭਰਾ ਨੂੰ ਦੁੱਖ ਹੁੰਦਾ ਵਾ।
ਉਹ ਵਾਲਾ ਹੱਸਣੋਂ ਹਟ।
ਤੁਸੀਂ ਕਹਿਣਾ, ਤੁਸੀਂ ਕਹਿਣਾ। ਸੰਦੀਪ, ਮਾਸੀ ਆਪਣੀ ਵਾਸਤੇ ਨਾ ਚਾਹ ਪਾਣੀ ਤਿਆਰ ਕਰ ਪੁੱਤ। ਤਾਂ ਹੀ ਤੇ ਭੈਣ ਜੀ ਮੈਂ ਤੁਹਾਨੂੰ ਫੋਨ ਲਾਇਆ।
ਹੋਰ ਕੀ, ਫਿਰ ਆਪਣੇ ਭੈਣ ਭਰਾ ਨੂੰ ਦੁੱਖ ਤੇ।
ਇਹਨਾਂ ਮੈਨੂੰ ਪੁੱਛਣਾ ਵਾ ਕੱਲ ਨੂੰ।
ਤੇ ਤੂੰ ਪੈਸੇ ਦੇ ਦੇ ਹਾਂ, ਤੈਨੂੰ ਜਾਨ ਪਿਆਰੀ ਆ।
ਜਾਨ ਪਿਆਰੀ।
ਜਾਨ ਪਿਆਰੀ, ਜਾਨ ਚੰਗੀ ਰਹੇਂਗੀ। ਇੱਥੇ ਮਰ ਜਾਏਂਗੀ ਤੇ ਫਿਰ ਕੀ ਕਰੇਂਗੀ?
ਕੋਈ ਨਹੀਂ, ਮਰ ਜਾਂਗੀ ਤੇ ਮਰ ਜਾਂਗੀ।
1 2 1।
ਜੋਤ।
ਤੁਸੀਂ ਭੈਣ ਜੀ ਬਹਿ ਜਾਣਾ ਵਾ ਉਹਦੇ।
1।
ਮਾਸੀ ਜੀ, ਜੇ ਤੁਸੀਂ ਆ ਗਏ ਜੇ ਨਾ ਤੇ ਮੇਰੇ ਹੱਥ ਖੋਲ ਦੋ। ਪਹਿਲਾਂ ਮੰਮੀ ਮੈਨੂੰ ਛੱਡਣ ਹੀ ਨਹੀਂ ਡਏ ਹੈਗੇ।
ਕੋਈ ਗੱਲ ਨਹੀਂ, ਮੈਂ ਕਰਕੇ ਆਈ ਗੱਲ, ਮੈਂ ਤੇਰੇ ਨਾਲ ਕਰਕੇ ਆਈ ਗੱਲ, ਖੋਲ ਦਿੰਨੀ ਤੈਨੂੰ ਮੈਂ। ਤੇ ਬਾਹਰ ਮੇਰੀ ਸੁਣ ਗੱਲ ਇੱਕ।
2 1 2 1।
ਫੇਰ ਕਿੱਦਾਂ ਨਾ ਦਊ, ਉਹਦੀ ਜਾਨ ਨਾ ਕੱਢੂ ਮੈਂ। ਪੈਸੇ ਨਾ ਦਊਗੀ, ਪੈਸੇ ਲੈ ਕੇ ਕਿੱਥੇ ਜਾਣਾ ਇਹਨੇ?
ਜਾਨ ਕੱਢਿਆ ਫਿਰ ਮਿਲ ਜਾਣਗੇ ਸਾਨੂੰ।
ਮੈਂ ਉਹ ਡਾਇਲੋਗ ਬੋਲ।
2 1।
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਕਰੋਗੇ ਠੀਕ ਹੀ ਆ।
ਨਹੀਂ, ਪੈਸੇ ਜਿਹੜੇ ਆ ਨਾ ਉਹਦੀ ਸੰਗ 'ਚ ਬਾਂਹ ਪਾ ਕੇ ਨਾ ਕੱਢੂ ਇੱਥੇ ਸੰਦੀਪ।
2 1।
ਮੰਮੀ, ਮੈਂ ਉਹਨੂੰ ਸਮਝਾ ਕੇ ਆਈ ਆ ਕਿ ਪੈਸੇ ਦੇ ਦੇ, ਤੈਨੂੰ ਜਾਨ ਨੂੰ ਵੱਧ ਕੇ ਪੈਸੇ ਪਿਆਰੇ ਆ।
ਕੀ ਆਂਦੀ ਫਿਰ?
ਉਹ ਕਹਿੰਦੀ ਇਹੋ ਗੱਲ ਕਰੀ ਜਾ।
ਲੈਣਾ ਹੀ।
ਬਾਕੀ ਜਿੱਦਾਂ ਤੁਸੀਂ ਕਰਨਾ ਨਾ, ਹਾਸੇ ਕਾਹਤੋਂ ਜਾਂਦੇ?
2 1।
ਬਾਕੀ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਉਦਾਂ ਹੀ ਕਰਨਾ ਤੁਸੀਂ।
ਮੈਂ ਥੋੜਾ ਲੈਣੀ ਆ।
ਉਹਨੇ ਹੁਣ ਨਾ ਉਹਨੂੰ ਬੰਨ ਦਿੱਤਾ ਵਾ ਨਾ, ਉਹਨੇ ਹੋਰ ਤਾਂ ਚੜਨਾ ਵਾ।
ਤਾਂ ਚੜੂਗੀ ਨਾ ਤਾਂ ਆਪਣੇ ਤੈਨੂੰ ਮੈਂ ਗੱਲ ਦੱਸਦਾ, ਪਛਤਾਊਗੀ ਏਦਾਂ ਕਰਕੇ।
ਚੱਲ ਤੁਸੀਂ ਮਾਸੀ ਨੂੰ ਫੋਨ ਕਰੋ, ਕੀ ਕਹਿੰਦੀ ਆ।
ਕੋਈ ਨਹੀਂ, ਮੈਂ ਮਾਸੀ ਨੂੰ ਫੋਨ ਕਰਦੀ ਤੇ ਮੈਨੂੰ ਚਾਹ ਦਾ ਕੱਪ ਬਣਾ ਕੇ ਦੇ, ਮੇਰਾ ਸਿਰ ਬੜਾ ਪੀੜ ਹੁੰਦਾ।
2 1।
ਜੇਕਰ ਤੁਹਾਨੂੰ ਪੁਲਿਸ, ਸੀਬੀਆਈ, ਕਸਟਮ ਜਾਂ ਜੱਜਾਂ ਦੇ ਅਣਜਾਣ ਨੰਬਰਾਂ ਤੋਂ ਵੀਡੀਓ ਕਾਲਾਂ ਆਉਂਦੀਆਂ ਹਨ ਤਾਂ ਡਰੋ ਨਾ।
ਹੈਲੋ।
ਸਤਿ ਸ਼੍ਰੀ ਅਕਾਲ।
ਤੇ ਫਿਰ ਉਹਦਾ ਪਤਾ ਲੈਣ ਚੱਲ ਗਈ ਹਸਪੀਟਲ ਤੇ ਕਿੰਨੇ ਦਿਨ ਉਹਦੇ ਕੋਲ ਰਹਿਣਾ ਪਿਆ।
ਦੁਬਾਰਾ ਇੱਥੋਂ।
ਬੋਲਿਓ।
ਹੈਲੋ।
ਭਲਾ।
ਹੈਲੋ।
ਬੋਲੀ ਜਾਇਓ, ਬੋਲੀ ਜਾਇਓ।
ਹੈਲੋ।
ਚੱਲ ਹੁਣ।
ਲੈ ਦੱਸ।
ਪਤਾ ਲੱਗ ਜਾਊਗਾ ਵੀ ਆਹ ਕੰਮ ਕੀਤਾ ਇਹਨਾਂ ਨੇ।
ਆਂਢ ਗੁਆਂਢ ਕੀ ਪਤਾ ਲੱਗ ਜੂਗਾ? ਮੈਂ ਨਾ ਦੱਸੂਗੀ ਆਂਢ ਗੁਆਂਢ ਲੋਕਾਂ ਨੂੰ ਵੀ ਸਾਨੂੰ ਇਦਾਂ ਡਰਾਵੇ ਦਿੰਦੀ ਫਿਰਨ ਡਈ ਆ, ਆਂਦੀ ਆ ਵੀ ਪੈਸੇ ਸਾਰੇ ਖੜ ਕੇ ਤੇ ਮੈਂ ਭੈਣ ਨੂੰ
ਰਮਨ, ਕੁੜੀ ਦਾ ਤੁਸੀਂ ਕੁਝ ਨਹੀਂ ਵੱਲ ਵਾ, ਜਿਹੜੇ ਤੁਸੀਂ ਕੰਮ ਕਰਨ ਡੇ ਜੇ ਨਾ, ਤੁਹਾਡੇ ਵਾਸਤੇ ਚੰਗੇ ਨਹੀਂ ਆ ਇਹ। ਇਹ ਤੁਹਾਨੂੰ ਮੈਂ ਦੱਸਦਾ।
ਭੈਣ ਜੀ, ਤੁਸੀਂ ਗਏ, ਮੈਂ ਭੈਣ ਜੀ ਨੂੰ ਫੋਨ ਕਰ। 2 1।
ਆਓ ਚੱਲੀਏ ਘਰ ਤੇ ਰੋਟੀ ਖਾਓ, ਕਿੰਨਾ ਦਿਨ ਚੜ ਗਿਆ ਵਾ ਤੇ ਰੋਟੀ ਤੁਸੀਂ ਖਾਧੀ ਨਹੀਂ ਅਜੇ ਤੱਕ।
ਰਮਨ, ਘਰ ਜਾਣ ਨੂੰ ਤੇ ਮੇਰਾ ਦਿਲ ਨਹੀਂ ਕਰਦਾ, ਤਾਂ ਹੀ ਤੇ ਰਾਤੀ ਮੈਂ ਹਵੇਲੀ ਸੁੱਤਾ ਸੀ ਤੇ ਤੂੰ ਕਹਿਣ ਡਈ ਘਰ ਆ ਜਾਓ। ਜਿਹੜੇ ਤੁਸੀਂ ਕੰਮ ਕਰਦੇ ਫਿਰਦੇ।
ਏਸੀ ਕਿੰਨਾ ਵਧੀਆ ਲੱਗਦਾ ਵਾ।
ਤੇ ਫਿਰ ਮੈਨੂੰ ਹਸਪੀਟਲ ਰਹਿਣਾ ਪਿਆ ਉਹਦੇ ਕੋਲ।
ਹੁਣ ਠੀਕ ਵਾ?
ਹਾਂ ਹਾਂ, ਠੀਕ ਹੈ ਹੁਣ, ਫਰਕ ਹੈ ਹੁਣ।
ਚੱਲ ਜੇ ਹੋਰ ਠੀਕ ਵਾ ਨਾ ਹੁਣ।
ਹਾਂ ਹਾਂ।
2 1।
ਨਨਾਣ ਮੇਰੀ ਠੀਕ ਨਹੀਂ ਤੇ ਉਹਦਾ ਹੋਇਆ ਸੀ ਆਪਰੇਸ਼ਨ।
1।
ਠੰਡੀ ਬੜੀ ਹੈ।
1 ਸਟਾਰਟ। 1 ਸਟਾਰਟ।
ਰਮਨ, ਤੇ ਤੇਰੀ ਗੱਲ ਠੀਕ ਆ, ਪਰ ਨਾ ਕਿਤੇ ਨਾ ਕਿਤੇ ਨਾ ਕਿਸੇ ਮਨ ਚ ਆ ਹੀ ਜਾਂਦੀ ਹੈ ਕਿ ਕਿਤੇ ਅਸੀਂ ਇਹਦੇ ਨਾਲ ਧੱਕਾ ਤਾਂ ਨਹੀਂ ਕਰਨ ਦੇ।
ਭੈਣ ਜੀ।
ਰਮਨ, ਭਾਜੀ ਕਿੱਥੇ ਗਏ ਆ?
ਉਹ ਵੀ ਇੱਥੇ ਬਾਹਰ ਹਵੇਲੀ ਵੱਲ ਹੀ ਆ ਭੈਣ ਜੀ।
ਅੱਛਾ, ਉਹਨਾਂ ਨੇ ਕਿਹਾ ਕੋਈ ਕੁਝ?
ਉਹਨਾਂ ਕੀ
ਹਾਏ, ਅੜ ਗਿਆ ਇਹ ਕੰਮ ਫਿਰ। ਰਮਨ, ਭਾਜੀ ਕਿੱਥੇ ਗਏ ਆ? ਉਹ ਨਹੀਂ ਦਿਸੇ।
2 1।
ਰਮਨ, ਭਾਜੀ ਕਿੱਥੇ ਆ? ਉਹ ਨਹੀਂ ਦਿਸਣ ਡੇ।
ਭੈਣ ਜੀ, ਹਵੇਲੀ ਵੱਲ ਵਾ ਉਹ ਤੇ।
ਅੱਛਾ।
ਪਤਾ ਸੀ ਵੀ ਫੋਨ ਲੱਗੇ ਹੋਇਆ ਤੇ ਬੁਲਾਣੇ ਕਰ ਦੇਣਾ ਵਾ।
ਆਹੋ ਆਹੋ, ਇਹ ਵੀ ਗੱਲ ਠੀਕ ਆ। ਤੇ ਦਲਜੀਤ ਫਿਰ ਕੀ ਕਹਿੰਦਾ ਹੈ?
ਦਲਜੀਤ ਹੁਣੀ ਤੇ ਦੋਵੇਂ ਜੀ ਮੇਰੇ ਵੱਲ।
ਹੁਣ ਮੈਂ ਆ ਗਈ ਨਾ, ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਆਪੇ ਜਾ ਕੇ ਕਰਨੀ ਗੱਲ।
ਭੈਣ ਜੀ, ਤਾਂ ਹੀ ਤੇ ਮੈਂ ਤੁਹਾਨੂੰ ਸੱਦਿਆ, ਫੇਰ ਵੀ ਆਪਣੇ ਭੈਣ ਭਰਾ ਨੂੰ ਦੁੱਖ ਹੁੰਦਾ ਵਾ।
ਉਹ ਵਾਲਾ ਹੱਸਣੋਂ ਹਟ।
ਤੁਸੀਂ ਕਹਿਣਾ, ਤੁਸੀਂ ਕਹਿਣਾ। ਸੰਦੀਪ, ਮਾਸੀ ਆਪਣੀ ਵਾਸਤੇ ਨਾ ਚਾਹ ਪਾਣੀ ਤਿਆਰ ਕਰ ਪੁੱਤ। ਤਾਂ ਹੀ ਤੇ ਭੈਣ ਜੀ ਮੈਂ ਤੁਹਾਨੂੰ ਫੋਨ ਲਾਇਆ।
ਹੋਰ ਕੀ, ਫਿਰ ਆਪਣੇ ਭੈਣ ਭਰਾ ਨੂੰ ਦੁੱਖ ਤੇ।
ਇਹਨਾਂ ਮੈਨੂੰ ਪੁੱਛਣਾ ਵਾ ਕੱਲ ਨੂੰ।
ਤੇ ਤੂੰ ਪੈਸੇ ਦੇ ਦੇ ਹਾਂ, ਤੈਨੂੰ ਜਾਨ ਪਿਆਰੀ ਆ।
ਜਾਨ ਪਿਆਰੀ।
ਜਾਨ ਪਿਆਰੀ ਆ, ਜਾਨ। ਚੰਗੀ ਰਹੇਂਗੀ। ਇੱਥੇ ਮਰ ਜਾਏਂਗੀ ਤੇ ਫਿਰ ਕੀ ਕਰੇਂਗੀ?
ਕੋਈ ਨਹੀਂ, ਮਰ ਜਾਵਾਂਗੀ ਤੇ ਮਰ ਜਾਵਾਂਗੀ।
1 2 1।
ਜੋਤ।
ਤੁਸੀਂ ਭੈਣ ਜੀ ਬਹਿ ਜਾਣਾ ਵਾ ਉਹਦੇ। ਮਾਸੀ ਜੀ, ਜੇ ਤੁਸੀਂ ਆ ਗਏ ਜੇ ਨਾ ਤੇ ਮੇਰੇ ਹੱਥ ਖੋਲ ਦੋ। ਪਹਿਲਾਂ ਮੰਮੀ ਮੈਨੂੰ ਛੱਡਣ ਹੀ ਨਹੀਂ ਡਏ ਹੈਗੇ।
ਕੋਈ ਗੱਲ ਨਹੀਂ, ਮੈਂ ਕਰਕੇ ਆਈ ਗੱਲ, ਮੈਂ ਤੇਰੇ ਨਾਲ ਕਰਕੇ ਆਈ ਗੱਲ, ਖੋਲ ਦਿੰਨੀ ਤੈਨੂੰ ਮੈਂ। ਤੇ ਬਾਹਰ ਮੇਰੀ ਸੁਣ ਗੱਲ ਇੱਕ।